ਨੰਨ ਗੁਰੂਆਂ ਦੇ ਦਸ਼ੇ ਤਾਸ਼ਾ ਨੇ ਆਪਣੇ ਕਲਵਨ ਨੂੰ ਹਰ ਦਿੱਤੀ ਹੋਈ ਆ ਅੱਲਾਹ ਸੇ ਕੌਨ ਨਹੀਂ ਜਾਂ ਸੰਗੇ ਜੀ ਇਥੋਂ ਤੱਕ ਕਰ ਗਿਆ ਜੀ ਉਹ ਗੁਰਾਂ ਦੀ ਕੀਤੀ ਹੈ ਇਹੋ ਸੰਕਲ ਕੇ ਰਾਜ ਮਸ਼ਹੂਰ ਦਸੋਂ ਪੈਸੇ ਮੇਰੇ ਦੀ ਗੁਰੂ ਕੇ ਇੱਕ ਬਾਦਸ਼ਾਹ ਨੂੰ ਗੁਰ ਕਾ ਦੱਬੀ ਇੱਕ ਦੇ ਦੇ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਗੁਰੂ ਸਥਾਪਨ ਕੀਤਾ ਇਹ ਕਰਕੇ ਖਾਲਸਾ ਨੂੰ ਆਗਿਆ ਹੈ ਦਸੋਂ ਪੈਸੇ ਮਾਣ ਲੈਣਾ 2500 ਸ੍ਰੀ ਗੁਰੂ ਗੰਸਾਹ ਨੂੰ ਬੁਲਾਈ ਹਜ਼ੂਰ ਸਾਹਿਬ ਦੇ ਕੇ ਸ੍ਰੀ ਗੁਰੂ ਅੰਸ਼ਾਏ ਜੀ ਦਾ ਨਾਮ ਲੈਣ ਦਾ ਜ਼ਿਕਰ ਕੀਤਾ ਹੈ ਇਹ ਲੋਹ ਪ੍ਰਕਾਸ਼ ਵਿੱਚ ਗ੍ਰੰਥੇ ਚਾਉਂਦਾ ਜ਼ਿਕਰ ਤੇ ਜਾਲੀ ਮੁਕਤੇ ਦੇ ਪੰਜ ਪਿਆਰੋ ਤੇ ਚਾਰੇ ਸਾਲ ਜਿਆਦੇ ਦਾ ਉਚਾਰਨ ਕਰਨਾ ਲਾਜ਼ਮੀ ਹੈ ਇਨਾਂ ਗੁਰੂਆਂ ਦੇ ਦਸ਼ੇ ਤਰੀਕਿਆਂ ਨਾਲ ਆਪਣੀ ਕਲਮ ਨੂੰ ਵਿਸ਼ਿਸ਼ਤ ਹੁਕਮ ਅਵਾਸੇ ਸ਼ੰਨੀ ਸ਼ਾਂਤ ਜੀ ਇਤਿ ਦੀ ਭਾਸ਼ਾ ਜੀ ਨੇ ਕਹੋ ਕਿਤੇ ਹਮੇ ਇਸ ਪ੍ਰਕਾਰ ਅਲਾਸ ਕੰਠ ਗੇਂਦਰ ਕਾਮ ਕੀਤੀ ਹੈ ਏਕ ਓਮ ਕਾਰ ਯਾਰੇ ਬਤਹ ਸ੍ਰੀ ਪਹਾਉਤੀ ਜੀ ਸਹਾਇ ਰਾਰ ਸ੍ਰੀ ਪਹਾਉਤੀ ਜੀ ਕੀ ਪਾਰਸ਼ਾਹੀ 10ਵੀਂ ਕਿਰਤਮ ਪਹਾਉਤੀ ਸਿਮਰ ਕਾ ਗੁਰੂ ਦਾ ਖਾਲਸਾ ਹੋਇ ਇੰਦੀ ਵੰਦੀ ਸਾਂ ਸੰਗੀ ਜੀ ਆਪ ਜੀ ਨੂੰ ਮਨਸੂਰ ਦਾਰੀ ਦਾ ਕੀਰਤਨ ਸਰਵਣ ਕੀਤਾ ਹੈ ਉਹ ਗੁਰੂ ਕੰਗ ਜੀ ਚਰਛੀ ਪਾਰਸ਼ਾ ਜੀ ਬੀਰਸੀ ਵਾਲੀ ਬਾਣੀ ਕਰਨ ਕਰੀਏ ਸੰਗਤਾਂ ਸੁਣੋ ਇਹ ਸ੍ਰੀ ਹੈ ਵੀ ਤੁਹਾਡੀਆਂ ਪੋਤੀਆਂ ਕੋ ਓੰਕਾਰ ਦੀ ਧੀ ਨਹੀਂ ਹੈ ਪਰ ਸਰਵਾਂ ਦਾ ਪ੍ਰਕਾਸ਼ਿਕ ਹੈ ਅਤੇ ਸ੍ਰੀ ਸੋਧਾਰਾ ਨਾਲਕ ਸ੍ਰੀ ਸ਼ਿਰੋਮਣੀ ਹੈ ਅਭਿਗਾਇ ਨਾਸਕਲ ਰੂਪ ਗੁਰੂ ਚੇਕਨ ਸ੍ਰੀ ਹੈ ਜਿਉ ਵਾਹਿਗੁਰੂ ਪ੍ਰਮੇਸ਼ਰ ਹੈ ਉਹ ਦਾ ਜੀਵੀ ਸਦਾ ਸਫੇਰ ਗਿਤ ਹੈ ਉਸ ਨਾਮ ਨੂੰ ਸ਼ਰਣ ਕਰਵਾ ਕਰਕੇ ਜੀਵ ਦੀ ਵੀ ਖੁਸ਼ੀ ਹੁੰਦੀ ਹੈ ਕल्याण ਹੁੰਦੀ ਹੈ ਆਦਿ ਦੇ ਰਸੁ ਕਰਕੇ ਅੱਗੇ ਮਹਾਰਾਜ ਜੀ ਕਰਨ ਕਰਕੇ ਸ਼੍ਰੀ ਪੁਰਵਤੀ ਸਹਾਏ ਸ਼੍ਰੀ ਪੁਰਵਤੀ ਸ਼੍ਰੀ ਸਾਹਿਬ ਦਾ ਨਾਮ ਹੈ ਸ਼੍ਰੀ ਸਾਹਿਬ ਦੀ ਸਹਿਤਾ ਹੋਵੇ ਵਾਰ ਸ਼੍ਰੀ ਪੁਰਵਤੀ ਜੀ ਦੀ ਪਾਰਸ਼ੀ ਦਸਵੀਂ ਵਾਰ ਸ਼੍ਰੀ ਪੁਰਵਤੀ ਚੰਡੀ ਜੀ ਇਹ ਹਾਰ ਕਰਨ ਕਰਦੇ ਆ ਸਾਰ ਸੇ ਦਸਨੇ ਤੋਂ ਆਰਸ਼ਾਹੀ ਕਾਰਜ ਕਰ ਰਹੇ ਹਾਂ ਤੇ ਸਾਨੂੰ ਪਧਾਉਤੀ ਸਿਮਰ ਕਾ ਰੋਕੀ ਸ਼ਬਦ ਸਭ ਸਮੀਰੀ ਅਸਰੀ ਨੇ ਉਹ ਵੰਟੀ ਨਾ ਉਹ ਤੁੰਟੀ ਜੋ ਪਗਤੀ ਜਾਣੇ ਇਥੇ ਭਗਤ ਦਾਵਾਜਕ ਹੁੰਦਾ ਕਿ ਭਗਵੰਤੀ ਜਾਣੇ ਉਹ ਵੰਟੀਆ ਨਾ ਪਗਟਿਆ ਹੈ ਅਦੇ ਤੁਗੂ ਤੀਲੀ ਤੁਗੂ ਤੀਜੂ ਦੀ ਸ਼ੋਭਾ ਦਾ ਨਾਮ ਮਾਰੇ ਤੇ ਕਿਰਪਾ ਦਾ ਨਾਮ ਪਗਟੀ ਹੈ ਤੁਗੂ ਪੀ ਬੀਯ ਨਾਮ ਹੈ ਭਗਵਤੀ ਅਦੇ ਭਗਵਤੀ ਸ਼ੰਦ ਵੀ ਹੈ ਜਿਵੇਂ ਕਿਛਿਆ ਭਗਵਤੀ ਸ਼ੰਤੋ ਪ੍ਰਸਾਦ ਅਦੇ ਕੋਹਤੀ ਸ਼ਬਦ ਸ਼ਨੇ ਜੀ ਕਿਰਪਾ ਦਾ ਨਾਮ ਵੀ ਹੈ ਅਦੇ ਕੋਹਤੀ ਤੋਂ ਅੰਤਰਾ ਨਾਮ ਵੀ ਹੈ ਉਹ ਕੋਹੇ ਜੇ ਇੱਕ ਹੋਦੀ ਜਿਹੜਾ ਹੈ ਭਗਵਤੀ ਭਗਵਾਨ ਹੈ ਜਿਵੇਂ ਦਸ਼ੌਂਦੀ ਸ਼ਬਦ ਪੁਲਿੰਗ ਸ਼ਬਦ ਹੈ ਇਹ ਕੋਹਤੀ ਵੀ ਪੁਲਿੰਗ ਸ਼ਬਦ ਹੈ ਭਗਵਾਨ ਦਾ ਪੁਨੀਸ਼ਲ ਦਾ ਮਾਇਕ ਹੈ ਅਕਾਲ ਪੁਰਖ ਵਾਹਿਗੁਰੂ ਨੇ ਯਾਜਕ ਨੂੰ ਪੁਸ਼ ਅਗਦੇ ਇਹੋ ਸੇ ਤਰੀਕਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਪੁਗਾਉਂਦੀ ਮੰਨਰਾ ਮਨ ਮੋਹਿਆ ਮਾਇਆ ਇਥੇ ਕੋਈ ਵਿਸ਼ਾ ਦੀ ਅਕਾਲ ਕੁਹਦਾ ਵਾਚਕ ਗੁਰੂ ਮਹਾਰਾਜ ਸਾਹਿਬ ਤੋਂ ਬਾਪੇ ਵਿੱਚ ਪੰਨੇ ਦਾ ਅਰਸ਼ਾ ਦੀ ਨੋਚਾਰ ਨਿਤਤਾ ਇਹੋ ਕਰਕੇ ਇਥੇ ਪੁਗਾਉਂਦੀ ਕਹਿੰਦੇ ਆ ਰਖੇ ਪਹਿਲਾਂ ਜੋ ਸ੍ਰੀ ਸਾਹਿਬ ਦੀ ਸਹਿਤਾ ਸਮਝ ਨਹੀਂ ਸ਼ਸਤਰਾ ਵੀ ਕਹਿੰਦਾ ਸ਼ਰਤੀ ਸ਼ਕਤ ਅਤੇ ਸ਼ਕਤ ਕਿੰਨਾ ਦਾ ਗ੍ਰਹਿਣ ਕੀਤਾ ਹੈ ਅਗੇ ਜਿਹੜਾ ਵਾਰ ਤੁਹੋਂਤੀ ਇਹ ਚੰਡੀ ਦੀ ਵਾਰ ਹੈ। ਕਾਲ ਸੇ ਦਸਨੇ ਉਚਾਰੂਏ ਹਨ। ਉਹ ਤੁਘੋਂਤੀ ਅਕਾਲ ਪੁਰਖ ਦਾ ਵਾਚਕ ਜੋ ਤੁਘੋਂਤੀ ਉਹ ਗਉਂਤ ਹੈ। ਹਰ ਕਾਸਿ ਬਾਨੇ ਜੋ ਪ੍ਰਮੇਸ਼ਵਰ ਹੈ ਉਸ ਨੂੰ ਪਹਿਲਾਂ ਸਿਮਰ ਕੇ ਇਹਦਾ ਹਰਫ ਉਹ ਭਾਈ ਕਾਲੀ ਮਹਾਨ ਕੋਹ ਜੀ ਮਹਾਕਾਲ ਕੀਤਾ ਹੈ। ਨਾਮ ਘਾਰੀਆਂ ਨੂੰ ਜਿਹੜੀ ਚੰਡੀ ਦੀ ਵਾਰ ਦਾ ਕੀ ਕਹਾਣਾ ਕਰਦਾ ਉਹ ਜਿੱਦੀ ਮਹਾਕਾਲ ਲਿਖਿਆ ਹੋਇਆ ਹੈ। ਉਹ ਅੰਤਿਕਾਹ ਬਹੁਤ ਜੇ ਕਾਲ ਕਹਿੰਦਾ ਜਾ ਚੁਕਾ ਹੈ ਭਗਤੀ ਸ਼ਬਦੋ ਜੋ ਅਮਰ ਕੋਸ਼ੀ ਦੀ ਅਨੁਸਾਰ ਇਸ ਦੇ ਕਾਲ ਹੈ ਕਿ ਭਗਤੀ ਸ਼ਬਦੋ ਭਗਤ ਜੀ ਦਾ ਨਾਮਾਸਤਾਰੀ ਰੋ ਨਾਮ ਤਲਕੀਆਂ ਪਾਈ ਭਗਤਾਨਿਸ਼ਟੀガル ਵੀ ਵਾਗਤਾ ਜੀ ਵਾਰ ਕਹਨੇ ਜਿਸ ਦੇ ਨਾਮ ਤੋਂ ਭਗਤੀ ਲੋਕੜਾਏ ਉਹਨਾਂ ਦੇ ਸ਼ਸਤਰ ਦਾ ਨਾਮ ਪਗੋਟੀ ਕਰਦਾ ਹੈ ਵਾਕਿਕ ਹੈ ਇਸ ਦੇ ਕਾਲ ਭਗਤੀ ਸ਼ਬਦ ਦੇ ਪ੍ਰਮੇਸ਼ ਅਧਰਣਗੇ ਇਹ ਤੇ ਪਰਮੇਸ਼ਰ ਵਾਲੀ ਗੱਲ ਦੀ ਸਮਝਣਾ ਅੱਛਾ ਦੂਸਰਾ ਜਿਹੜਾ ਗਿਆਨੀ ਹਸਕਰ ਜੀ ਆ ਕਿ ਸੰਤ ਕੋ ਪਿਸਾਮੇ ਕਿ ਪਹਿਲਾਂ ਭਗਉ ਤੇਰੀ ਵਾਰ ਨੂੰ ਕਸ਼ਲ ਕਰੀ ਤੂੰ ਗੁਰੂ ਨਾਨਕ ਲਈ ਤੇ ਆ ਅਸੀਂ ਗੁਰੂ ਨਾਨਕ ਦੇ ਸਾਹ ਨੂੰ ਪਿਆ ਲੈਨੇ ਸੰਤ ਜਿਹੜੇ ਹੋਰੀ ਵਾਲੇ ਬਾਬਾ ਗੁਲਾਬ ਸਿੰਘ ਜੀ ਸਾਹਮਣੇ ਉਹ ਗਿਆਨੀ ਸੋਪਾਲ ਸਿੰਘ ਜੀ ਮਾਣੂ ਕਿਆਲੇ ਜਿਹੜੇ ਪ੍ਰਾਤਿਸ਼ਾਤਨ ਗਿਆਨੀ ਸੀ ਉਹਨਾਂ ਤੋਂ ਪੜੇ ਹੋਏ ਸੀ ਉਹ ਅਰਥ ਕਰਿਆ ਕਰਦੇ ਕਿ ਭਗਵਤੀ ਦੇ ਸ਼ਮਨ ਤੋਂ ਪਹਿਲਾਂ ਵੀ ਮਾਨਕ ਨੂੰ ਪਿਆਲੇ ਨੇ ਉਸ ਤੋਂ ਕਹ ਰਹੇ ਵਿਦਵਾਨਾਂ ਦੇ ਹਿਦਾਰਸ਼ ਕੀਤੇ ਆ ਭਗੋਂ ਦੀ ਸ਼ਬਦ ਨੂੰ ਕਿ ਸ਼ੰਕਾ ਕਰਕੇ ਪੰਜ ਖੰਡੀਆਂ ਨੇ ਇਸ ਪਾਸ ਨੂੰ ਦਬਲ ਦਿੱਤਾ ਸੀ ਬਲਕੇ ਪ੍ਰਿਥਮ ਸ਼ਕਨਾਮ ਸਿਮਰ ਕੇ ਕਰਤਾ ਸੀ ਜਿਸ ਕਰਕੇ ਆਕਾਲ ਤਖਤ ਤੇ ਸਾਰੇ ਪੰਥ ਨ ਇਕੱਠੇ ਹੋ ਕੇ ਅਸਾਈ ਵਿੱਚ ਉਹਨਾਂ ਦੇ ਤਾਇ ਸਭ ਸੰਗਰੀ ਦਿਖਾਈਓ ਕਰਾਰੀ ਹੋਇਆ ਸੀ ਤੇ ਬਾਹਰੂ ਨੂੰ ਮੰਤਰ ਤੇ ਵੀ ਸ਼ੰਕਾ ਕੀਤੀ ਹੈ ਰਸਾਲ ਬੰਦ ਦਾ ਬਾਣੀ ਜਵੀ ਅਜ਼ਾਬਗਲੀ ਕੀਤੀ ਹੈ ਕੋਰਸ ਬਣਾਇਆ ਇਸ ਕਰਕੇ ਬਾਹਰੂ ਤੇ ਜਗ ਸਿੰਘ ਤੇ ਸੰਗੀਆਂ ਨੂੰ ਕਹਤਾ ਤੇ ਰਸਾਲ ਬੰਦ ਕੀਤਾ ਜਾਂਦਾ ਨਲਨ ਕਹਨੂ ਤੇ ਬਹੁਤ ਜਸੋ ਤੇ ਖੈਰ ਦੀ تعلیمਦਾ ਹੈ ਇਸ ਤੋਂ ਬਾਅਦ ਸਾਰੀ ਸੰਥਨ ਮਿਲ ਕਰਕੇ ਸ਼ਾਇਰਾਂ ਤਖਤਾ ਦੇ ਹੁਕਮ ਨਾਲ ਹੋਏਗੇ ਕਿ ਸ਼ਾਇਰਾਂ ਨੇ ਕੁਰਬਾਨੀ ਵੀ ਕੀਤੀ ਕਿਉਂਕਿ ਉਹਨਾਂ ਕੋਲ ਖੈਰ ਇਕਰਾਰ ਕੀਤਾ ਗਿਆ ਹੈ ਉਨੇ ਦੇ ਕਿਸੇ ਤਖਤੇ ਅੱਲਾ ਸਲਾਹੁਗੇ ਇਸ ਪ੍ਰਕਾਰ ਉਹਨੇ ਅੱਲਾ ਦੇ ਬੰਦ ਤੋਂ ਨਾ ਬਿਖੋਲੇ ਜੀ ਇਸ ਤਰ੍ਹਾਂ ਕੇ ਭਰਤੀਏ ਕੇ ਪ੍ਰੇਸ਼ਰ ਦਾ ਵਾਟ ਕਿ ਸਮਝਣਾ ਉਹਨਾਂ ਨੇ ਸ਼ੰਕਾ ਕੀਤੀ ਵੀ ਦੇਵੀ ਨੂੰ ਪਿਆਇਆ ਹੈ ਦੇਵੀ ਨੂੰ ਮਾਰਾ ਸਾਹਿਬ ਨੂੰ ਕਿਹਾਣ ਕਿ ਲੋੜ ਸੀ ਮਾਰਾ ਤਾਂ ਪਰ ਉਹ ਅਤਮਾ ਸ਼ਾਇਦ ਕੋਈ ਅਗਰ ਨਾ ਪਾਉਂ ਜੇ ਉਹ ਵਰਤਿਆਂ ਤੋਂ ਤਾਂ ਜੇ ਉਹ ਅੁਰੂਤ ਅਨੁਸ਼ਾਦ ਕੇ ਹੋਰ ਕਿਸੇ ਵਾਸੀ ਪਿਆਉਂਦੇ ਨਹੀਂ ਜੂਰ ਜਿਉਂ ਨੇ ਤੁਹਾਡੇ ਪਾਸੋਂ ਪਾਵਾਗੇ ਇਤੋਂ ਤੱਕ ਮਹਾਨ ਗ੍ਰੇਸ਼ਰ ਤੱਕ ਮਨਾਉਂ ਕਿਸੇ ਵੀ ਸੰਕੋਮਨਾ ਧਿਆਉ ਕਾ ਉਸਨੇ ਪਹਿਚਾਨਾ ਤੁਸ਼ਰੁਲਾ ਦੀ ਮੋਰੀ ਪਗੰਸੋ ਮਹਾ ਕੈਰ ਹਵਾਰ ਮਾਰੋ ਮਹਲ ਹੋ ਮੈ ਕਿੰ ਕਰਤਾਰੋ ਇਹ ਵਾਕਿਸ਼ਰ ਅਵਤਾਰ ਦੇ ਕਹੇ ਹਨ ਇਸੇ ਪ੍ਰਕਾਰ ਆ ਪਾਇ ਜਿਹੇ ਜੰਤ ਤੋਰੇ ਕਉ ਕਉ ਅੱਖ ਤਰੇ ਨਹੀਂ ਆਨਿਓ ਰਾਮ ਹੀ ਪ੍ਰਾਂਕ ਅਨੇਕ ਕਾ ਮਤੇ ਤਨੇ ਮਾਨਿਓ ਇਹ ਰਾਮਾਵਤਾਰ ਦੇ ਹਿਯੂਰ ਵਾਕਿ ਹੈ ਹਨ ਇਸ ਗੱਲ ਕੇ ਇੱਕ ਇੱਕ ਗਲਤੀ ਤੋਂ ਅੰਤ ਦਾ ਵਾਕਿ ਸਮਝਣਾ ਸੇਖੰ ਮੰ ਪਦਾ ਹੁਸੀ ਸੇਮਰਤਾ ਇਹਨਾਂ ਤਰੂ ਪੀਰ ਅਕਾਲ ਪੁਰਖ ਵਾਹਿਗੁਰੂ ਨੂੰ ਹਰਿ ਗੁਲਾਮਿਤ ਹੋ ਉਹਦਾ ਸਿਮਰਨ ਕਰਕੇ ਗੁਰ ਨਾਨਕ ਲੈ ਈਆ ਨਾਨਕ ਦੇ ਮਹਾਰਾਜ ਸਾਹਮਣੇ ਧਿਆ ਲੈਂਨੇ ਹਾਂ ਫਿਰ ਅੰਗਦ ਗੁਰ ਤੇ ਅਮਰਦਾਸ ਜੀ ਰੇਸ਼ੂ ਨੂੰ ਧਿਆਉਣੇ ਆ ਗੁਰੂ ਅਮਰਦਾਸਾ ਮਹਾਰਾਜ ਨੂੰ ਧਿਆਉਣੇ ਹਾਂ ਆਰਾਮ ਦਾਤਾ ਹੋਈ ਸਹਾਰਾ ਜਿਸਨੂੰ ਅਮਰਦਾਸ ਚੌਥੇ ਪਾਤਸ਼ਾਹ ਮਹਾਰਾਜ ਦੀ ਸਹਾਈ ਕੋਈ ਆਤ ਨੂੰ ਧਿਆਉਣੇ ਹਾਂ ਅਰਜਨ ਹਰ ਗੋਬਿੰਦ ਨੂੰ ਪਵਨੀ ਕਾ ਸ਼ਰੂ ਅਰਜਨ ਦੇਵ ਜੀ ਆਪ ਨੂੰ ਧਿਆਉਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਧਿਆਉਨੇ ਕੋ ਸਿਮਰੋ ਸ੍ਰੀ ਹਰਿ ਰਾਹ ਅਰਜਨ ਸੰਧੂ ਹਰਿ ਰਾਖ ਆ ਗਈ ਆਪ ਦਾ ਸਿਮਰਨ ਕਰਦੇ ਹਾਂ ਤੁਮ ਦੇ ਹਾਂ ਸ੍ਰੀ ਹਰਿ ਕ੍ਰਿਸ਼ਨ ਅੰਤੇ ਆਈਐ ਚਲੋ ਜੀ ਗੁਰੂ ਹਰਿ ਕ੍ਰਿਸ਼ਨ ਸਾਹਿਬ ਮਹਾਰਾਜ ਜਨਨ ਗੁਰੂ ਅਤੇਗ ਬਾਦੁਰ ਸਾਹਿਬ ਗੁਰਦਆਬ ਬਖਸ਼ੀਆ ਅਠਵੇਂ ਪਾਸ਼ਾ ਨੂੰ ਕਿਹਾਣਾ ਕਰੀਏ ਜਿਸ ਦੇਤੇ ਤਵ ਦੁਖ ਜਾ ਰੋਸ਼ਨ ਕਰਨਾ ਸਾਰੇ ਦੁਖ ਕੁੜੀਆਂ ਦੇ ਕੋਲ ਦੂਰ ਹੋ ਗਏ ਚੇਤ ਪ੍ਰਸਾ ਮਾਰਾ ਤਾਲ ਕੀਤੇ ਜਿਹੜੇ ਆ ਰਹੇ ਸੀ ਕਿਨਾਰੇ ਕਿਨਾਰੇ ਇਹ ਪੂਰੀ ਬ੍ਰਾਹਮਣ ਸੀ ਉਹ ਸ਼ਰਾਬ ਪੀ ਕੇ ਕੋੜੀ ਹੋ ਗਿਆ ਇਸੇ ਘਰ ਜਾਨ ਕਰਦਾ ਉਹਦੇ ਕੋਲੋਂ ਬਦਬੂ ਆਉਂਦੀ ਸੀ ਕਿ ਬਾਹਰ ਕੱਲਿਆ ਜਾ ਉਹ ਰਾਜ ਡੁੱਬਣ ਵਾਪੇ ਆ ਹੀ ਹੱਲੋ ਉਹ ਕਿ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਦੇ ਨਾਸਤੇ ਵਿੱਚ ਪੈ ਗਿਆ ਦੇਵੇਂ ਕਿ ਜੇ ਰੁਕ ਨਾ ਬਨੂ ਲੈਣ ਮੈਂ دریاਜ ਫੇਰ ਡੁੱਬਾਂਗਾ ਹਜ਼ੂਰ ਦੇ ਸਾਹਮਣੇ ਤੇ ਆ ਦੇਖ ਕੇ ਮਾਲਾ ਕੁਛ ਨਹੀਂ ਪਿਆ ਸਿੱਖਣ ਕੇ ਮਾਲਾ ਕਹਿੰਦੇ ਕਾਲਿਆ ਸਾਦਾ ਰਮਾਲ ਦਿਓ ਸਤਨਾਮ ਵਾਹਿਗੁਰੂ ਕਾ ਕੇ ਰਸਤੇ ਜੀਰੋ ਜਦੋਂ ਉਹ ਰਸਤੇ ਫੇਰਿਆ ਕੋੜ ਹਟ ਗਿਆ ਸੀ ਰਾਜੀ ਹੋ ਗਿਆ ਸੀ ਇਹ ਜਿਨ੍ਹਾਂ ਦੇ ਦਰਸ਼ਨ ਨਾਲ ਸਾਰੇ ਦੁੱਖ ਚਲੇ ਜਾਂਦੇ ਐ ਇਸੇ ਤਰ੍ਹਾਂ ਗੰਗੇ ਤੇ ਬੋਲੇ ਤੋਂ ਵੀ ਤਾਰੇ ਆਸਪੋਖ ਰੀਸ਼ ਕਰਾਏ ਅਦਬ ਉਸੇ ਕੋਈ ਚੁੰਦੀਆਂ ਸਿੰਗੀਆਂ ਦੇ ਕੰਚਾਲ ਤੋਂ ਅਰਥ ਮਾਰੇ ਸਾਉ ਜੀ ਨੇ ਚਰਚਾ ਹੋਈ ਇਹ ਮਰੀ ਗਈ ਸੀ ਦਿੱਲੀ ਦੇ ਬੰਗਲੇ ਸਾਲ ਜਾ ਕੇ ਚੰਨਾ ਜੇ ਜਲ ਲੈ ਕਿ ਕਿਹੜੇ ਇਸ਼ਾਰੇ ਦੀ ਬਿਮਾਰੀ ਕਿ ਅਕਲਤੀ ਜਿਨਾਂ ਨੇ ਵੈਸੇ ਨਾਲ ਇਸ਼ਾਰੇ ਦੁੱਖ ਚਲੇ ਜਾਂਦੇ ਜੰਮਣੋਂ ਮਰਨ ਦੇ ਐਸੇ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਹਨ ਤੇਗ ਬਹਾਦਰ ਸਿਮਰੀਆ ਜਿਸ ਦਾ ਨਵੇਂ ਪਾਸ਼ਾ ਦਾ ਸੁਮਨ ਕਰਿਓ ਧਰ ਨੌ ਨਿਧ ਆਵਾਤਾਰ ਇੱਕ ਨਵੇਂ ਨਿਧ ਨੇ ਐਨ ਬਸਤੇ ਦਾ ਆਦਰ ਕੋ ਅਸਲ ਬਸਨ ਕੋ ਕਹਨ ਕੋ ਬੈਸੀ ਚੰਗ ਗੁਲਾਮ ਹੋਇਆ ਹੋਇਆ ਜਾਨੀਏ ਇਹ ਨੌ ਨਿਧ ਕੇ ਨਾ ਕੋ ਤਦੋ ਮਹਾ ਬਲ ਮਾਰਕ ਨੌ ਨਿਧਾਂ ਦੌੜ ਕੇ ਘਰ ਜਾ ਜਾਨੀਏ ਉਸ ਸੰਗਤ ਦੇ ਵਿੱਚ ਕੌਣ ਸੁਣੇ ਜੀ ਨਵਤਾ ਕਹਤੇ ਨਵੇਂ ਗੋਲ ਕਾ ਨਿਧ ਦਾ ਹਾਰੂਕ ਜਤਨ ਆ ਕੇ ਪਵਦੋ ਜਾਂਦਾ ਹੈ ਇਹ ਪਾਸ ਸੁਣਿਆ ਕਿ ਤੂੰ ਜਿਸ ਤਰ੍ਹਾਂ ਐ ਸ਼ਬਦ ਸ਼ਿਮਰਗੇ ਦਾਖਦੂ ਸਾਰਿਆਂ ਨੇ ਅੱਛਾ ਲੱਗਦਾ ਤਾ ਸੋ ਦੁਸ਼ਨ ਨੇ ਤੇਗ ਬਹਾਦਰ ਸ਼ਿਮਰੀਆ ਜਿਸ ਰਹੀ ਹੈ ਦਸਮਨ ਕਰੀਏ ਕਰ ਨਾ ਨਿੜ ਆਵੇ ਧਾਇ ਨੋਈ ਨਿਧੀਆਂ ਚਾਹੇ ਸਭ ਥਾਈ ਹੋਵੇ ਤਾ ਹੰਦ ਸਹਿ ਜੀ ਸਾਰਿਆਂ ਭਾਂਜਾ ਜੀ ਸਹਾਇ ਕੋ ਲੋਕੁਰ ਲੋਕ ਵਿੱਚ ਸੋਹਣ ਸਿੰਘ ਕਾਂਦੋਸਰ ਦਾ ਕੰਮ ਹੋਇਆ ਗੁਰ ਦਿੱਲੀ ਜਾ ਕੇ ਸ਼ੀਸ਼ਾ ਆਪਣਾ ਦੇ ਕੇ ਸਾਰੀ ਹਿੰਦੀ ਸਹਿਤਾ ਕੀਤੀ ਪਰ ਅੰਮ੍ਰਿਤ ਜੀ ਕਹਿੰਦੇ ਕਿ ਤਾਦੇ ਨੂੰ ਮਨਾ ਕੱਢ ਸਕੀ ਇਹ ਨਹੀਂ ਖੁੰਡੀ ਹੋਗੀ ਕੋਈ ਇੱਕ ਹੋਰ ਮਾਰੇ ਸ਼ਹਾਦਤ ਕਰਨ ਵਾਲੇ ਹੋਣੇ ਇਹ ਤੂੰ ਤਾਂ ਕਰ ਜਾ ਰਹੀਆਂ ਗੋਗਰੰਗ ਕੀਤੀ ਹੈ ਇਹੋ ਸਭ ਤੋਂ ਅੱਗੇ ਆਸ ਮਸ਼ਹੂਰ ਹੈ ਦਸੋਂ ਪਾਸ਼ਾ ਮੇਰੇ ਦੀ ਕਿ ਗੁਰ ਦਸ਼ਮ ਪਾਸ਼ਾ ਨਾ ਹੋ ਸਿਗੁਰ ਤੇ ਉਹ ਹਾਜ਼ਰ ਸਾਹਿਬ ਦੇ ਨਾਮ ਰਹੋ ਸਾਧੂ ਰਹੋ ਰਹੋ ਗੁਰੂ ਗੋਬਿੰਦ ਸਿੰਘ ਉਹ ਨਾਮ ਕੇ ਜਗਤ ਮੈਂ ਕਿੰਜ ਤੋ ਗੁਰਮੰਤ ਗੁਰੂ ਕੇ ਉਹ ਹਾਜ਼ਰ ਸਾਹਿਬ ਨੂੰ ਗੁਰਦਾਬੀ ਇੱਕ ਇਹ ਦੇ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਗੁਰੂ ਸਥਾਪਨ ਕੀਤਾ ਇਸ ਕਰਕੇ ਖਾਲਸਾ ਨੂੰ ਆਗਿਆ ਹੈ ਦਸੂਤ ਸਾਹਿਬ ਨਾਮ ਲੈਣਾ ਦੋਹਨੇ ਕਾ ਚਨ ਸ੍ਰੀ ਗੁਰੂ ਗੰਸਾ ਸਾਹਿਬ ਨੂੰ ਗੁਰਾਈ ਹਜ਼ੂਰ ਸਾਹਿਬ ਦੇ ਕੇ ਸ੍ਰੀ ਗੁਰੂ ਗੰਸਾ ਸਾਹਿਬ ਜੀ ਦਾ ਨਾਮ ਲੈਣ ਦਾ ਜ਼ਿਕਰ ਕੀਤਾ ਹੈ ਏ ਲੋਹ ਪ੍ਰਕਾਸ਼ੀ ਕੈਈਆਂ ਮੁਗਤਿਆਂ ਚੋਂ ਸੌਹ ਸਾਬ ਜਾਂਦੇ ਪੰਜਾਂ ਪਿਆਰਿਆਂ ਦਾ ਨਾ ਆਇਆ ਹੈ ਇਹ ਲੋਹ ਪ੍ਰਕਾਸ਼ੀ ਚ ਗ੍ਰੰਥ ਇਹ ਕਹੁੰਦਾ ਜਿਕਰ ਕਿ ਚਾਰੇ ਮੁਗਤੇ ਦੇ ਪੰਜ ਪਿਆਰੋ ਤੇ ਚਾਰੇ ਸਾਬ ਜਾਂਦੇ ਉਹਨਾਂ ਉਜਾਰਨ ਕਰਨਾ ਅਸੰਭਵ ਹੈ ਬਾਤੀ ਸੰਗਤਾਂ ਨੇ ਜਿਹੜੇ ਹਮੇ ਵਕਤ ਵਕਤ ਹੋ ਗਈ ਸੀ ਹੀਰਾਂ ਦੇ ਨਾਂ ਆਉਂ ਜਾਂ ਕੁਰਬਾਨੀ ਉਹਨਾਂ ਦੀ ਯਾਦ ਰੱਖਣਾ ਹੈ ਕਿ ਦਾਸ ਕੀ ਨੇ ਮਨ ਦੀਏ ਇੰਨਾਂ ਗੁਰੂਆਂ ਦੇ ਵਸੇ ਤਰਸਾਂ ਨਾਲ ਆਪਣੇ ਕਲੋਂ ਨਾ ਹਰਿਸੀ ਹੁਕਮ ਅੱਜ ਇਹ ਔਨਰੀ ਸ਼ਾਂਤ ਜੀ ਜਿੱਤ ਜੀ ਪਰਸ਼ਾ ਜੀ ਨੇ ਕੌਣ ਪੁੱਛਿਆ ਨੇ ਇਸ ਪਿਛੇ ਕੌਣ ਆਲਾ ਕਾਂਠੂ ਜੀ ਨੇ ਕੌਣ ਕੀਤੀ ਹੈ